बोले ਕਿਉਂਕਿ ਮੈਂ ਥੋੜੇ ਦਿਨ ਪਹਿਲਾਂ ਇੱਕ ਵੱਡੇ ਹਿੰਦੂ ਲੀਡਰ ਦਾ ਇੰਟਰਵਿਊ ਕੀਤਾ ਉਹ ਬਹਿਸ ਕੇ ਇਹ ਗੱਲ ਕਰਦੇ ਆ ਕਿ 25000 ਦੀ ਗਿਣਤੀ ਲਿਆ ਦਿਓ ਸਾਨੂੰ ਜਿੱਥੇ ਮਰਜ਼ੀ ਭਾ ਲਿਆ ਜੇ ਇਹ ਗਿਣਤੀ ਹੈ ਆਪਣੇ ਕੋਲ ਦੇਖੋ ਜੀ ਸਾਰੇ ਇਹ ਇਹਦੀ ਡਾਕੂਮੈਂਟੇਸ਼ਨ ਹੋਈ ਆ ਤੇ ਹੋ ਰਹੀ ਆ ਤੁਸੀਂ ਵਿਸ਼ਵਾਸ ਨਹੀਂ ਕਰ ਸਕੋਗੇ ਕਿ ਕੁਝ ਲੋਕ ਇੱਕ ਤਾਂ ਉਹਨਾਂ ਨੇ ਲਾਵਾਰਸ ਕਹਿ ਕੇ ਸਾਨੂੰ ਸਾੜਿਆ ਦੂਜਾ ਉਸ ਤੋਂ ਵੱਡੀ ਗਿਣਤੀ ਦੇ ਵਿੱਚ ਦਰਿਆਮਨ ਦੇ ਵਿੱਚ ਰੋੜਿਆ ਤੇ ਤੀਜੀ ਗਿਣਤੀ ਹੈ ਹੁਜੀ ਵੀ ਮੇਰੇ ਕੋਲੇ ਆਈ ਹੈ ਕਿ ਉਹਨਾਂ ਇੰਨੇ ਗੂਮ ਕਰ ਦਿੱਤੇ ਗਏ ਆ ਲੋਕ ਉਹਨਾਂ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਇਹਦੇ ਵਿੱਚ ਸਾਡੇ ਵੀ ਬੀਬੀ ਦੇ ਬੱਚੇ ਵੀ ਹੁੰਦੇ ਆ ਵੀ ਜਿਨ੍ਹਾਂ ਦਾ ਕੋਈ ਵੀ ਆਲਟਰਨੇਟਿਵ ਨਹੀਂ ਅਸੀਂ ਕੋਈ ਚੈਲੰਜ ਤਾਂ ਕੀਤਾ ਹੈ ਸਰਦਾਰ ਦਸਨ ਸਿੰਘ ਖਾਲੜਾ ਨੇ ਪਰ ਉਹ ਬਣਾ ਦੇ ਟੁੱਥ ਟੁੱਥ ਕਮਿਸ਼ਨ ਬਣਾ ਲੈਣ ਜੇ ਅਸੀਂ ਇੱਕ ਕਮਿਸ਼ਨ ਬਣਾਇਆ ਸੀਗਾ ਕਲਦੀਪ ਸਿੰਘ ਜਸਟਿਸ ਕਲਦੀਪ ਸਿੰਘ ਦੇ ਅੰਡਰ ਤੇ ਉਹ ਇਹਨਾਂ ਨੇ ਚੱਲਣ ਨਹੀਂ ਦਿੱਤਾ ਉਹ ਬਦਲ ਪਰਵਾਰ ਨਹੀਂ ਬਦਲ ਨਹੀਂ ਕਹਿ ਕੇ ਉਹਨੂੰ ਵੀ ਇਹਦਾ ਡੀਮੋਟੀਵੇਟਾਈਜ਼ ਹੋ ਜੂਗੀ ਪੰਜਾਬ ਜਿਹੜੀ ਪੰਜਾਬ ਪੁਲਿਸ ਤੇ ਉਹ ਕਮਿਸ਼ਨ ਬੰਦ ਕਰਾਤਾ ਉਹ ਪੈਰਲਲ ਨੈਰੇਟਿਵ ਦਿੰਦੇ ਉਹ ਕਹਿੰਦੇ 35000 ਹਿੰਦੂ ਮਾਰਤਾ ਇਹ ਪੈਰਲਲ ਨੈਰੇਟਿਵ ਦਿੰਦੇ ਉਹ ਫਿਰ ਤਾਂ ਬੜਾ ਸੌਖਾ ਢੋਤੇ ਕਰੀ ਕਮਿਸ਼ਨ ਬਣਾ ਦੇਣ 25 ਵੀ ਨਿਕਲੇ ਉਥੋਂ 35 ਵੀ ਨਿਕਲੇ ਬੜੇ ਕਲੀਅਰ ਹੋ ਚੁੱਕੀ ਹੈ ਜੀ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਬੁੱਕ ਦੇ ਅੰਦਰ ਜਦੋਂ ਦਰਗਾਹਾਂ ਮੰਦਰ ਜਾਂਦੇ ਨੇ ਤਾਂ ਇੱਕ ਪੰਡਤ ਉਥੋਂ ਲਿਸਟ ਦਿੰਦਾ ਉਹ ਪੰਡਤ ਲਿਸਟ ਦਿੰਦਾ ਫੋਟੋਸਟੇਟ ਹੈ ਉਹ ਉਹਨਾਂ ਦੇ ਕੋਲ ਆਉਂਦੀ ਹੈ ਉਸ ਤੋਂ ਬਾਅਦ ਲੋਕਾਂ ਦੇ ਘਰ ਵਿਜ਼ਿਟ ਕਰਦੇ ਨੇ ਜਿਨ੍ਹਾਂ ਜਿਨ੍ਹਾਂ ਦੇ ਬੱਚੇ ਗੁੰਮ ਨੇ ਉਹ ਬੰਦੇ ਮਿਲ ਨਹੀਂ ਰਹੇ